ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਤੁਸੀਂ ਵਾਈਟ ਪਲਾਜ਼ੋ ਦੇ ਨਾਲ ਜਾਂ ਵਾਈਟ ਸਲਵਾਰ ਦੇ ਨਾਲ ਕਿੱਦਾਂ ਦਾ ਸ਼ਰਟ ਬਣਾ ਸਕਦੇ ਹੋ। ਆ ਮੇਰੇ ਕੋਲ ਇੱਕ ਸ਼ਰਟ ਪੀਸ ਪਿਆ, ਵੱਡੇ ਵਾਰ ਦਾ, ਇਹ ਡੇਢ ਮੀਟਰ ਆ ਤੇ ਇਹਦੇ ਉੱਤੇ ਆਪਾਂ ਵਾਈਟ ਲੇਸ ਲਗਾਵਾਂਗੇ। ਇਹਨੂੰ ਮੈਂ ਵਾਈਟ ਜਿਹੜੇ ਪਲਾਜ਼ੋ, ਚਿਕਨ ਦੇ ਪਲਾਜ਼ੋ ਨਾਲ ਵੀਅਰ ਕਰਨਾ। ਤੇ ਆ ਮੈਂ ਦੋ ਛੋਟੀਆਂ ਲੇਸ ਲਿਆਂਦੀਆਂ, ਇਹ ਹੈਗੀ ਆ ਤਿੰਨ ਮੀਟਰ ਤੇ ਆਹ ਵਾਲੀ ਵੀ ਹੈਗੀ ਆ ਤਿੰਨ ਮੀਟਰ। ਤੇ ਆਪਾਂ ਦੇਖਦੇ ਹਾਂ, ਹਜੇ ਮੇਰਾ ਡਿਜ਼ਾਈਨ ਕੋਈ ਫਾਈਨਲ ਨਹੀਂ ਆ ਵੀ ਕਿੱਦਾਂ ਦਾ ਬਣਾਉਣਾ। ਤੇ ਬਾਕੀ ਮੈਂ ਕਟਿੰਗ ਕਰਨ ਲੱਗੀ ਆ, ਕਟਿੰਗ ਕਰਨ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ। ਇਹਨੂੰ ਡਬਲ ਫੋਲਡ ਕਰ ਲਿਆ ਆ। ਇੱਥੋਂ ਮੈਂ ਸੱਤ ਇੰਚ ਜਿਹੜਾ ਤੀਰਾ ਰੱਖਣਾ ਤੇ ਸੱਤ ਇੰਚ ਮੋਢਾ ਰੱਖਣਾ। ਮੋਢਾ ਸੱਤ ਦਾ ਵੀ ਸਾਢੇ ਸੱਤ ਹੀ ਰੱਖ ਲੈਣਾ, ਕਿਉਂਕਿ ਬਾਹਾਂ ਦੇ ਵਿੱਚ ਵਲ ਨਹੀਂ ਚਾਹੀਦੇ। ਸਾਈਡ ਸੀਨ ਜਿਹੜੀ ਪੰਦਰਾਂ ਇੰਚ ਬਹੁਤ ਆ, ਸਾਢੇ ਚੌਦਾਂ ਤਿਆਰ ਰਹਿ ਜੇ। ਇੱਥੋਂ ਇੱਥੋਂ ਫਿਟਿੰਗ ਰੱਖਾਂਗੇ ਵੀਹ ਇੰਚ, ਇੱਥੋਂ ਰੱਖਣਾ ਸਤਾਰਾਂ ਇੰਚ ਤੇ ਅਠਾਰਾਂ ਕਰ ਦੇਣਾ। ਅਠਾਰਾਂ ਮਤਲਬ ਇੱਕ ਇੰਚ ਦਾ ਪਾ ਦਿੰਦੇ ਆ ਪਲੇਟਸ। ਹਿੱਪ ਇੱਥੋਂ ਰੱਖਣੀ ਹੈ, ਹਿੱਪ ਕਿੰਨੀ ਰੱਖਾਂ? ਇੱਕ ਇੱਕ ਵੀ ਜ਼ਿਆਦਾ ਉਹ ਨਹੀਂ ਰੱਖਣੀ, ਖੁੱਲੀ ਨਹੀਂ ਰੱਖਣੀ। ਇੱਕੀ, ਸਾਢੇ ਇੱਕੀ ਕਰ ਲੈਂਦੇ ਹਾਂ। ਬਿਲਕੁਲ ਸਟੇਟ ਜਿਹੜੀ ਹੈ ਕਰ ਲੈਣੀ ਆ ਸੀਨ। ਤਰਪਾਈ ਵਾਲੇ ਸ਼ਰਟ ਨਹੀਂ ਦੇਖੀ ਗਿਆ। ਬੈਕ ਦੀ ਵੀ ਇੱਕ ਇੰਚ ਦੀ ਜਿਹੜੀ ਕਾਟ ਪਾ ਲੈਣੀ ਆ। ਟੋਟਲ ਲੈਂਥ ਆਪਾਂ ਰੱਖਣੀ ਆ ਬਤਾਲੀ ਇੰਚ, ਦੋ ਇੰਚ ਜਿਹੜਾ ਮਾਰਜਨ ਰੱਖ ਲੈਣਾ। ਘੇਰਾ ਵੀ ਆਪਾਂ ਰੱਖਾਂਗੇ ਸਾਢੇ ਇੱਕੀ। ਮੈਂ ਮੋਸਟਲੀ ਜ਼ਿਆਦਾ ਲੂਜ਼ ਫਿਟ ਸੂਟ ਪਾਉਂਦੀ ਹਾਂ, ਪਰ ਇਹਨਾਂ ਸੂਟਾਂ 'ਚ ਜੇ ਜ਼ਿਆਦਾ ਖੁੱਲੇ ਪਾ ਲਓ ਤੇ ਮੋਟੇ ਲੱਗ ਹੁੰਦਾ, ਇਸ ਕਰਕੇ ਮੋਟੇ ਵੀ ਨਹੀਂ ਲੱਗਣਾ ਤੇ ਨਾਰਮਲ ਆਪਣੇ ਮੇਜਰਮੈਂਟ ਤੋਂ ਇੱਕ ਇੱਕ ਇੰਚ ਖੁੱਲ੍ਹਾ ਪਾ ਲਓ। ਬਿਲਕੁਲ ਪਰਫੈਕਟ ਕਟਿੰਗ ਕੀਤੀ ਆ। ਪਹਿਲਾਂ ਇੱਥੇ ਕੱਟ ਲਗਾ ਲੈਣਾ ਜਿਹੜਾ ਫੋਲਡ ਕਰਨਾ, ਉਸ ਤੋਂ ਬਾਅਦ ਵਿੱਚ ਪਲੇਟ ਤੇ ਨਿਸ਼ਾਨੀ ਲਗਾਵਾਂਗੇ ਗਿਆਰਾਂ ਇੰਚ ਤੇ, ਸੇਮ ਇਧਰੋਂ ਸੱਤ ਇੰਚ, ਇੱਥੋਂ ਸਾਢੇ ਤਿੰਨ ਇੰਚ।
ਹੁਣ ਆਪਾਂ ਜਿਹੜਾ ਵਿੱਚ ਵਾਲਾ ਪਾਰਟ ਉਹ ਕੱਢ ਲੈਣਾ। ਇਹ ਬੈਕ ਸਾਈਡ ਤੇ ਨਿਸ਼ਾਨੀਆਂ ਲਗਾਵਾਂਗੇ। ਫਰੰਟ ਕਾਟ ਜਿਹੜੀ ਇੱਥੇ ਲਗਾਈ ਇਹ ਪਾ ਲੈਣੀ ਆ, ਕਟਿੰਗ ਕਰ ਲੈਣੀ ਇਹਨੂੰ। ਲੈ ਤੇ ਲਿਆ ਇੰਨਾ ਡਾਰਕ, ਪਤਾ ਨਹੀਂ ਸੋਹਣਾ ਵੀ ਲੱਗੂਗਾ ਕਿ ਨਹੀਂ। ਇੱਕ ਸੂਟਾਂ ਦਾ ਇਹ ਬੜਾ ਪੰਗਾ ਵੀ ਸੋਹਣੇ ਵੀ ਲੱਗਣੇ ਚਾਹੀਦੇ ਆ ਜੇ ਇੰਨੀ ਮਿਹਨਤ ਨਾਲ ਸੀਨੇ ਆ। ਤੇ ਹਾਫ ਇੰਚ ਦਾ ਇੱਥੋਂ ਆਪਾਂ ਮਾਰਜਨ ਰੱਖਾਂਗੇ ਕਟਿੰਗ ਕਰਨ 'ਚ। ਇਹਦੇ ਨਾਲ ਕੀ ਹੋਏਗਾ, ਤੀਰਾ ਜਿਹੜਾ ਫੁੱਲਦਾ ਨਹੀਂ ਹੈਗਾ ਫਰੰਟ ਤੋਂ। ਬੈਕ ਵਾਲਾ ਨਹੀਂ ਕਰਨਾ, ਸਿਰਫ ਫਰੰਟ ਵਾਲਾ ਕਰਨਾ। ਫੁੱਲ ਪਲੇਟ ਪਾਵਾਂ ਰਹਿਣ ਦਾ ਨਹੀਂ। ਟਾਈਮ ਹੈਗਾ ਹੁਣ ਤੇਰੇ ਕੋਲ? ਹੈਗਾ ਕਿ ਨਹੀਂ? ਮੰਮੀ ਦਾ ਸੂਟ ਕਟਿੰਗ ਕਰਨਾ, ਕਾਪੇ ਕਰ ਲਾਂ।
ਕਰ ਕਰ ਦਿੰਦੀ ਹਾਂ।
ਹੂੰ shirt ਕੱਟ ਲੈਣੀ ਮੈਂ, ਸਲਵਾਰ ਤੂੰ ਕੱਟ ਲਾ।
ਮੈਂ ਕਰ ਦਿੰਦੀ ਹਾਂ।
ਕੱਟ ਦੇ ਸੀ ਦਊਂਗੀ ਮੈਂ। ਸੱਚ ਇਹ ਤੇ ਮੈਂ ਗਲੇ ਛੋਟੇ ਰੱਖਣੇ ਆ, ਬਿਲਕੁਲ ਹੀ ਛੋਟੇ। ਸਵਾ ਦੋ ਦਾ ਬੜਾ ਮਾਰਜਨ ਨੈਕ ਦਾ। ਫਸ ਜੂਗਾ ਗਲਾ ਇਦਾਂ।
ਫਰੰਟ ਵਾਲਾ ਕਿੱਦਾਂ ਕਰਨਾ?
ਇੱਥੋਂ ਤੱਕ। ਅਠਾਰਾਂ ਇੰਚ ਬਾਂਹ ਬਣਨੀ ਆ, ਛੋਟੀ ਨਹੀਂ ਆ।
ਚੋਪਾ
ਜੋੜ ਚੰਗਾ ਲੱਗੂਗਾ। ਜਿੰਨੇ ਵਾਰੀ ਬਾਂਹ ਸੂਟ ਸੀਣਾ, ਉਨੇ ਵਾਰੀ ਆਪਣਾ ਨਾਪ ਲੈਣਾ ਪੈਂਦਾ। ਘੱਟੋ ਘੱਟ ਵੀਹ ਤਾਂ ਹੋਣੀ ਚਾਹੀਦੀ ਸੀ।
ਜਿੱਦਾਂ ਦੀ
ਜੁਆਇੰਟ ਪਾ ਲਈਏ। ਕਿੱਦਾਂ ਦੀ?
ਜਿੱਦਾਂ ਸੂਟ ਤੇ ਕੀਤਾ।
ਆਹ ਸੂਟ ਦੀ। ਫਿਰ ਇਹਦੇ ਅੱਗੇ ਲੇਸ ਲੱਗ ਸਕਦੀ ਆ। ਠੀਕ ਆ।
ਜੁਆਇਨਿੰਗ ਹੀ ਪਾਉਣੀ ਆ, ਲੈਸ ਲਾ ਕੇ ਥੱਲੇ ਕੱਪੜਾ ਲਾ ਦਿਓ।
ਜੁਆਇੰਟਿੰਗ ਨਹੀਂ ਪਾਉਣੀ ਮੈਂ, ਜੁਆਇੰਟਿੰਗ ਪੁਰਾਣੀ ਹੋ ਗਈ ਆ ਹੁਣ।
ਤੇ ਉਹ ਕਰ ਲਿਓ ਨਾ। ਜੋੜ ਪਾ ਲਿਓ ਤੇ ਉੱਤੇ ਲੈਸ ਲੱਗ ਜਾਣੀ ਆ।
ਕਰਦੇ ਆ ਕੁਛ ਨਾ ਕੁਛ। ਠੀਕ ਆ। ਕਿੰਨੀ ਚਾਹੀਦੀ ਬਾਂਹ ਸਾਨੂੰ? ਅਠਾਰਾਂ ਵੀ ਠੀਕ ਆ।
ਹੋਰ ਆਹ ਉੱਤੇ ਇੰਨਾ ਥੋੜ੍ਹੀ ਆ ਜਾਣਾ।
ਇੰਨਾ ਤੇ ਆਊਗਾ ਹੀ। ਸਾਢੇ ਅਠਾਰਾਂ
ਸਹੀ ਆ। ਸਾਢੇ ਅਠਾਰਾਂ ਇੱਥੇ।
ਇੱਥੇ ਠੀਕ ਆ। ਫਿਰ ਗਲਿਆਂ ਨੂੰ ਵੀ ਚਾਹੀਦਾ ਨਾ, ਫਿਰ ਜੇ ਜੋੜ ਪਾ ਲਏ ਤੇ ਫਿਰ ਕਿੱਥੋਂ ਸਰੂਗਾ? ਡੇਢ ਮੀਟਰ ਕੱਪੜੇ ਦੇ ਵਿੱਚ ਉਹਦਾ ਪੂਰਾ ਸੂਟ ਨਹੀਂ ਬਣਦਾ ਸੋਹਣਾ, ਮਤਲਬ ਸ਼ਰਟ ਹੈਨਾ। ਪਾਲਾਂ ਜੋੜ ਕੇ ਰਹਿਣ ਦਾ। ਕਨਫਿਊਜ਼ ਹੋ ਗਈ ਮੈਂ,
ਆਹ ਪਾਓ।
ਪਾਵਾਂ ਕਿ ਨਹੀਂ?
ਰਹਿਣ ਦੋ ਬੋਲਤੀ ਸਿੱਧੀ। ਇਹ ਪਾ ਲਓ।
ਕਿੰਨੀ ਬਾਂਹ ਵੱਡੀ ਹੋ ਸਕਦੀ ਆ? ਕਿਉਂਕਿ ਮੈਨੂੰ ਵੀਹ ਦੇ ਲਾਗੇ ਛਾਗੇ ਬਾਂਹ ਚੰਗੀ ਲੱਗਦੀ ਆ। ਵੀਹ ਕਰ ਦਿਆਂ, ਕਿਉਂਕਿ ਫਿਰ ਲੈਸ ਵੀ ਲਾਉਣੀ ਆ ਨਾ, ਫਿਰ ਲੈਸ ਉੱਚੀ ਬਾਂਹ ਨਹੀਂ ਚੰਗੀ ਲੱਗਣੀ। ਇਹੀ ਤਾਂ ਫਾਇਦਾ ਆਪਣੇ ਕੱਪੜੇ ਸੀਨ ਦਾ, ਜਿੱਦਾਂ ਮਰਜ਼ੀ ਜੁਗਾੜ ਲਾ ਲਈਦਾ। ਠੀਕ ਆ, ਬਣ ਗਈ ਵੀਹ ਇੰਚ। ਆ ਸੈਪਰੇਟ ਇਹ ਤੇ ਪਲੇਟ ਦੀਆਂ ਨਿਸ਼ਾਨੀਆਂ ਲਵਾਉਣੀਆਂ।
ਪਲੇਟ ਲਈ ਕੱਪੜਾ ਬਚਿਆ।
ਇਹਦੀ ਕੱਟ ਲਓ, ਚਾਰੇ ਕਟਾ।
ਹੋ ਹੀ ਜਾਣਾ ਸੱਤ ਇੰਚ। ਇਹਦਾ ਨਾ ਹੈਗਾ ਨੀਚੇ ਵਾਲੇ ਦਾ। ਇਹਦਾ ਕੀ ਕਰੂੰ?
ਕੰਮ ਆ ਜੂਗਾ।
ਇਹ ਕਿੱਥੋਂ ਨਿਕਲਿਆ?
ਬਾਂਹ ਦੀ।
ਹੈ?
ਬਾਂਹ ਦੀ ਕਾਟ ਜਦੋਂ ਕੱਟੀ ਸੀ, ਸਾਂਝਾ ਪਾਸਾ ਨਹੀਂ ਇੱਕ ਪਾਸਾ।
ਓ ਯੈਸ, ਆ ਨਹੀਂ ਇਦਾਂ ਆ ਜਾਊਗਾ।
ਆ।
ਕੰਮ ਕਿੱਥੇ ਲਿਆਉਣਾ, ਗਲਿਆਂ ਨੂੰ ਲਾਉਣਾ, ਉਹ ਲੱਗ ਜਾਣਾ। ਪੂਰਾ ਪੂਰਾ ਹੀ ਆ। ਨੇਲ ਪੋਲਿਸ਼ ਵੀ ਮੈਚ ਹੋ ਗਈ ਹੈ ਸੂਟ ਨਾਲ। ਚਲੋ, ਇਹ ਪਲੇਟ ਬੈਕ ਗਲੇ ਤੇ ਤੇ ਲਾ ਸਕਦੇ ਹੋ, ਫਰੰਟ ਤੇ ਇੰਨਾ ਯਾਨੀ ਕਿ ਖਿੱਚ ਕੇ ਪੂਰਾ ਹੋਇਆ। ਇਹਦੇ ਸਟੋਪਰ ਲੱਗ ਸਕਦੇ ਆ। ਚਲੋ ਜੀ, ਦਾ ਐਂਡ। ਗਲੇ ਦਾ ਡਿਜ਼ਾਈਨ ਮੈਂ ਫਿਰ ਇੱਦਾਂ ਬਣਾ ਲਿਆ, ਕਿਉਂਕਿ ਬਿਲਕੁਲ ਛੋਟਾ ਗਲਾ ਵੀ ਜਿਹੜਾ ਉਹ ਇਹਦਾ ਸੈੱਟ ਨਹੀਂ ਰਹਿਣਾ ਸੀ, ਨਾਲ ਕੱਪੜਾ ਜ਼ਿਆਦਾ ਚਾਹੀਦਾ ਸੀਗਾ। ਪਾਨ ਪੱਤੇ ਵਾਲਾ ਵਿੱਚ ਵੀ ਪਾਇਆ। ਹੁਣ ਇਹਦੇ ਉੱਤੇ ਆਪਾਂ ਲੇਸ ਲਗਾਵਾਂਗੇ ਕੱਪੜਾ ਲਗਾ ਕੇ। ਇਹਨੂੰ ਅੰਦਰ ਨੂੰ ਫੋਲਡ ਕਰਕੇ, ਪ੍ਰੈਸ ਕਰਕੇ ਇੱਦਾਂ ਦਾ ਡਿਜ਼ਾਈਨ ਕੁਛ ਦਿਖਿਆ। ਫਿਰ ਇਹਦੇ ਉੱਤੇ ਜਿਹੜੀ ਆ ਵਾਈਟ ਲੇਸ ਲਗਾਵਾਂਗੇ ਆਪਾਂ। ਬੜੇ ਧਿਆਨ ਨਾਲ ਲਗਾਉਣੀ ਆ ਵਾਈਟ ਲੇਸ, ਜਿਹੜੀ ਫਿਨਿਸ਼ਿੰਗ 'ਚ ਹੀ ਲੱਗਣੀ ਚਾਹੀਦੀ ਆ। ਲੇਸ ਲਗਾਉਣ ਤੋਂ ਬਾਅਦ ਬਾਹਾਂ ਦਾ ਡਿਜ਼ਾਈਨ ਇੱਦਾਂ ਦਾ ਸੀਗਾ। ਜਿਹੜਾ ਆਪਾਂ ਜੁਆਇੰਟ ਪਾਇਆ, ਉਹ ਬਾਹਾਂ ਦੇ ਵਿੱਚ ਹੀ ਰਹਿ ਗਿਆ, ਉਹਦੇ ਉੱਤੇ ਲੇਸ ਕਰਤੀ ਆ ਅਤੇ ਜੁਆਇੰਟ ਜਿਹੜਾ ਦਿਖਿਆ ਨਹੀਂ। ਬਾਕੀ ਤੁਹਾਨੂੰ ਪੂਰਾ ਸੂਟ ਰੈਡੀ ਹੋ ਕੇ ਦੱਸਦੇ ਹਾਂ ਕਿੱਦਾਂ ਦਾ।